ਜੇ ਮੈਂ ਨਾ ਰਹਾਂ ਤੇਰੀ ਜ਼ਿੰਦਗੀ ਦੇ ਵਿੱਚ, ਸਭ ਤੋਂ ਸੋਹਣਾ ਟਾਈਮ ਕਿਹੜਾ ਏ? ਨੀ ਕਿੰਨਾ ਕਰਦੀ ਪਿਆਰ ਜੇ ਪੁੱਛਣਾ, ਕਿੰਨਾ ਕਰਦੀ ਪਿਆਰ ਜੇ ਪੁੱਛਣਾ।
ਤੋਂ ਸੋਹਣਾ ਟਾਈਮ ਕਿਹੜਾ ਵੀ ਜਦੋਂ ਨਾਲ ਤੇਰੇ ਹੁੰਨੀ ਆ। ਵੇ ਮੈਂ ਕਰਕੇ ਫਲਾਈ ਆ ਮੈਂ। ਉਹ ਫਲਾਈ ਕਰ ਲੇਗੀ, ਪਹਿਲਾਂ ਚੁੰਨੀ ਲੈ ਲੈ, ਸਟੇਡੀਅਮ ਢੱਕ ਲੈ, ਜਿਹੜਾ ਸਟੇਡੀਅਮ ਲੋਕਾਂ ਨੂੰ ਦਿਖਾਈ ਜਾਂਦੀ ਆ। ਓਏ ਕਿਹਦੀ ਮੰਮੀ ਆ? ਹਾਏ ਓਏ ਰੱਬਾ ਮੇਰੇ, ਚਾਰ ਚਾਰ ਜਵਾਕ ਕਰਕੇ ਇਹਨਾਂ ਦਾ ਪਤਾ ਨਹੀਂ ਕਿਹੜਾ ਇਸ਼ਕ ਆ ਜਿਹੜਾ ਹਜੇ ਵੀ ਜਾਗਦਾ ਗਾ। ਘਰ ਵਾਲਾ ਉਧਰ ਦਿਹਾੜੀ ਲਾਉਂਦਾ ਫਿਰਦਾ ਤੇ ਘਰ ਵਾਲੀ ਉਧਰ ਲੱਗੀ ਪਈ ਆ, ਜਦੋਂ ਨਾਲ ਤੇਰੇ ਹੁੰਨੀ ਆ। ਉਹ ਕਦੇ ਟੈਂਕ ਉੜਦੇ ਦੇਖੇ ਨੇ? ਮਾੜੀ ਮੋਟੀ ਸ਼ਰਮ ਕਰ ਲੋ। ਚੁੰਨੀ ਚੱਲ ਚੱਲ, ਚੁੰਨੀ ਤਾਂ ਅਸੀਂ ਲੈ ਲੈ, ਤੂੰ ਲੈ ਲੈ ਧੀ ਰਾਣੀ ਚੁੰਨੀ ਤੂੰ ਲੈ। ਇਹਨਾਂ ਨੂੰ ਕਿੱਥੇ ਸ਼ਰਮ ਹੈ? ਆ ਜਿਹੜਾ ਸਟੇਡੀਅਮ ਦਿਖੀ ਜਾਂਦਾ ਇਹਦੇ ਕੋਲ ਆ। ਫਲਾਈ ਕਰਕੇ ਫੇਰ ਆ ਜੀ। ਕਦੇ ਟੈਂਕ ਉੜਦੇ ਦੇਖੇ ਨੇ ਹਵਾ 'ਚ? ਭੈਣਾ, ਚਾਰ ਚਾਰ ਜਵਾਕ ਕਰਕੇ ਕਿਸੇ ਦੀ ਕੁੜੀ ਵਿਗੜਦੀ ਹੈ, ਕਿਸੇ ਦਾ ਮੁੰਡਾ ਵਿਗੜਦਾ ਆ, ਕਿਸੇ ਦੀ ਮੰਮੀ ਵਿਗੜ ਗਈ।
ਰੱਬ ਕੋਈ ਲਵੀ ਡਵੀ ਜਿਹਾ ਗੱਭਰੂ।